ਸਾਊਂਡ ਸਿਸਟਮ ਜਾਂ ਸਾਰੀ ਅਸੈਸਰੀ ਲੱਗੀ ਹੋਈ ਹੈ ਨਾ ਪ੍ਰੋਪਰ?
ਵਿੱਚ ਤਾਂ ਜੀ ਆਲਾ ਲਾ ਲੈਂਦਾ, ਆਪਾਂ ਲਾਉਂਦੇ ਨਹੀਂ, ਕੀ ਫਾਇਦਾ ਜੀ ਪੈਰਾਂ 'ਚ ਵੱਜੀ ਜਾਊਗਾ।
ਹਾਂ, ਠੀਕ ਹੈ। ਤੇ ਅੱਛਾ, ਕੈਮਰਾ ਵੀ ਲੱਗਿਆ ਹੋਇਆ, ਫਿਰ ਤਾਂ ਬਈ ਸਿਰੇ ਹੀ ਕਰਾਇਆ ਪਿਆ ਹਨਾ ਕੰਮ।
ਕੈਮਰਾ ਕੁਮਰਾ ਵੀ ਲੱਗਿਆ ਹੋਇਆ ਬਾਈ, ਉਹ ਦੇਖੋ। ਹਾਂਜੀ ਹਾਂਜੀ ਹਾਂ, ਆਹ ਦੇਖੋ ਬਾਈ।
ਤੇ ਆਪਾਂ ਬਈ ਦਿਖਾ ਦਈਏ ਸਾਰੀ ਗੱਲਬਾਤ, ਆ ਜਾਓ। ਔਲਖ ਟਰੈਕਟਰਸ ਹੰਡਿਆਇਆ ਪਹੁੰਚੇ ਆਪਾਂ ਤੇ ਬਾਈਆਂ ਕੋਲ ਟਰੈਕਟਰ ਹੀ ਬਾਹਲੇ ਵੱਡੇ ਵੱਡੇ ਆਪਣੇ ਨਾਲ ਅੱਜ ਬਾਈ ਹੋ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਕੀ ਨਾਮ ਹੈ ਬਾਈ ਆਪਣਾ?
ਬਾਈ ਸਤਿ ਸ਼੍ਰੀ ਅਕਾਲ ਜੀ, ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ। ਤੇ ਬਾਈ ਇਹ ਕਿਹੜਾ ਮਾਡਲ ਟਰੈਕਟਰ ਹੈ?
ਇੱਕੀ ਹੈ ਜੀ।
ਇੱਕੀ ਮਾਡਲ ਅਰਜਨ ਨੋਵੋ, ਠੀਕ ਹੈ।
ਹਾਂਜੀ ਹਾਂਜੀ।
ਕੀ ਗੱਲਬਾਤ ਆ ਬਾਈ, ਸਾਰਾ ਕੁਝ ਦੱਸ ਦਿਓ ਇਹਦੇ ਬਾਰੇ। ਫੋਰ ਬਾਈ ਫੋਰ।
ਫਸਟ ਪਾਰਟੀ ਹੈ ਜੀ, ਫੋਰ ਬਾਈ ਫੋਰ ਹੈ ਜੀ।
ਹੂੰ, ਓਕੇ।
ਥੋੜੇ ਘੰਟੇ ਚੱਲਿਆ ਗਿਆ ਜੀ, ਚੱਲਿਆ ਹੋਊ ਜੀ ਹਜ਼ਾਰ ਦੇ ਲਵੇ ਲਾਉਣੀ ਜੀ, ਕਿਉਂਕਿ ਟਰੈਕਟਰ ਸਾਡੇ ਕੋਲ ਕਾਫੀ ਹੁੰਦੇ ਨੇ ਜੀ, ਇੰਨਾ ਲਿਖਿਆ ਪੜ੍ਹਿਆ ਨਹੀਂ ਜਾਂਦਾ।
ਹੂੰ, ਕਿੰਨੇ ਘੰਟੇ ਚੱਲੇ ਬਾਈ? ਹਜ਼ਾਰ ਦੇ ਲਵੇ ਲਾਉਣੇ ਚੱਲੇ। ਹੂੰ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਿ ਇਹ ਟਾਇਰ ਕਿੰਨੇ ਕੁ ਪੈਸੇ ਮੰਨਦੇ ਹੋ ਬਾਈ ਇਹਦੇ?
ਬਾਕੀ ਚੇਂਜਰ ਵਾਲੇ ਆ ਜੀ, ਮਗਰ ਮੂਹਰੇ ਗੇਅਰ ਇੱਥੋਂ।
ਹਾਂ, ਅੱਛਾ, ਇਹ ਹਾਂ ਚੇਂਜਰ 'ਚ ਆ ਜਾਂਦਾ ਹੈ ਨਾ ਬਾਈ, ਉੱਚਾ ਮਾਡਲ।
ਹਾਂਜੀ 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 ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਮੰਨਦੇ ਹੋ ਬਾਈ ਇਹਦੇ?
ਸੱਤਰ ਪੈਸੇ ਨੇ।
ਸੱਤਰ ਪੈਸੇ ਹੈਗੇ ਆ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਸਾਰੀ ਕੰਡੀਸ਼ਨ ਦਿਖਾ ਦੇ ਉਧਰੋਂ, ਚਾਰੇ ਟਾਇਰ ਦਿਖਾ ਦੇ ਤੇ ਸਾਰੀ ਗੱਲਬਾਤ ਦਿਖਾ ਦੇ।
ਟਰੈਕਟਰ ਓਕੇ ਆ ਜੀ ਚਾਰੇ ਪਾਸਿਓਂ, ਫਸਟ ਪਾਰਟੀ ਆ, ਵੇਟ ਬੂਟ ਲੱਗੇ ਹੋਏ ਨੇ, ਅਸੈਸਰੀ ਸਾਰਾ ਕੁਝ ਨਾਲ ਦੇਵਾਂਗੇ ਆਪਾਂ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਇਹ ਸਾਰਾ ਕੁਝ ਨਾਲ ਦਾ ਹਨਾ ਬਾਈ?
ਹਾਂਜੀ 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 ਹਾਂਜੀ
ਠੀਕ ਹੈ। ਤੇ ਆ ਜਿਹੜਾ ਹੁੰਦਾ ਐਂਪ ਬੂਫਰ ਹੁੰਦਾ, ਇਹ ਤਾਂ ਕੰਪਨੀ ਲਾ ਕੇ ਨਹੀਂ ਦਿੰਦੀ ਹਨਾ, ਇਹ ਤਾਂ ਬਾਅਦ ਚ ਲਵਾਉਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂ ਆਪਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਜੋ ਬਾਈ ਅੱਗੇ ਆਜੋ, ਹੁਣ ਆਪਾਂ ਚੱਲਦੇ ਹਾਂ ਉਨਾਹਠ ਗਿਆਰਾਂ। ਇਹ ਵੀ ਇਹ ਵੀ ਆਪਣਾ ਬਾਈ?
ਇਹ ਜ਼ਿਮੀਂਦਾਰ ਦਾ ਜੀ, ਕੋਈ ਚੱਕਰ ਨਹੀਂ, ਚੱਲ ਆਪਾਂ ਪਵਾ।
ਅੱਛਾ, ਇਹ ਕਿਹੜਾ ਕਿਹੜਾ ਮਾਡਲ ਆ ਬਾਈ?
ਇਹ ਹੈਗਾ ਜੀ ਪਚਾਨਵੇਂ ਮਾਡਲ ਹੈ ਜੀ।
ਪਚਾਨਵੇਂ ਮਾਡਲ, ਤੇ ਰੇਟ ਵੀ ਪਚਾਨਵੇਂ ਕਰਤਾ ਹੈ।
ਹਾਂਜੀ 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 ਹਾਂਜੀ।
ਪਚਾਨਵੇਂ ਮਾਡਲ, ਰੇਟ ਵੀ ਪਚਾਨਵੇਂ ਕਰਤਾ। ਕੀ ਗੱਲਬਾਤ ਬਾਈ, ਇਹਦੇ ਬਾਰੇ ਵੀ ਦੱਸ ਦਿਓ ਸਾਰਾ ਕੁਝ। ਟਾਇਰ ਕਿੰਨੇ ਪੈਸੇ ਮੰਨਦੇ ਉਹਦੇ?
ਹੈਗੇ ਨੇ ਪੰਤਾਲੀ ਪੈਂਹਠ ਟਾਇਰ ਚਾਰੇ।
ਪੰਤਾਲੀ ਕੁ ਪੈਸੇ ਟਾਇਰ।
ਹਾਂਜੀ ਹਾਂਜੀ
ਠੀਕ ਹੈ। ਲਓ ਮਿੱਤਰੋ, ਚੈੱਕ ਕਰ ਲਓ ਜਿਹੜੇ ਬਾਈ ਨੇ ਤਿਆਰ ਕਰਾਉਣਾ ਉਨਾਹਠ ਗਿਆਰਾਂ ਹਨਾ, ਤੇ ਮੈਂ ਤਾਂ ਕਹਿੰਦਾ ਨਹੀਂ ਬਾਈ ਇਹ ਤੋਂ ਸਸਤਾ ਕੋਈ ਮਿਲੂਗਾ ਤੁਹਾਨੂੰ।
ਹਾਂਜੀ।
ਤੇ ਇੱਕ ਵਾਰੀ ਹਾਂ, ਠੀਕ ਹੈ ਜੀ, ਕਿਉਂਕਿ ਉਨਾਹਠ ਗਿਆਰਾਂ ਦਾ ਬਾਈ ਨਾਮ ਚੱਲਦਾ, ਜੇ ਕਿਸੇ ਨੇ ਤਿਆਰ ਕਰਾਉਣਾ ਤਾਂ ਤੁਸੀਂ ਜ਼ਰੂਰ ਇੱਥੇ ਆ ਜਾਓ ਤੇ ਬਾਈ ਦਾ ਟਰੈਕਟਰ ਦੇਖੋ।
ਚੰਗਾ ਟਰੈਕਟਰ, ਜ਼ਿਮੀਂਦਾਰ ਦਾ ਟਰੈਕਟਰ ਹੈ ਜੀ। ਹਾਂਜੀ ਹਾਂਜੀ।
ਤੇ ਇੱਧਰ ਆ ਜਾਓ ਬਾਈ, ਦੋ ਹਜ਼ਾਰ ਇੱਕੀ ਮਾਡਲ।
ਇਹ ਵੀ ਇੱਕ ਹੀ ਹੈ ਜੀ।
ਠੀਕ ਹੈ, ਇਹ ਇਹ ਵੀ ਫੋਰ ਬਾਈ ਫੋਰ ਆ ਬਾਈ। ਠੀਕ ਹੈ, ਕੀ ਗੱਲਬਾਤ ਆ ਬਾਈ ਇਹਦੇ ਬਾਰੇ ਮਾੜੀ ਦੱਸ ਦਿਓ ਸਾਰੀ।
ਹਾਂਜੀ ਹਾਂਜੀ ਹਾਂਜੀ। ਇਹ ਵੀ ਥੋੜ੍ਹੀ ਚਲਾਈ, ਹਜ਼ਾਰ ਦੇ ਲਵੇ ਲਾਉਣੀ ਚੱਲਿਆ, ਤੁਸੀਂ ਦੇਖ ਹੀ ਸਕਦੇ ਹੋ ਟਾਇਰ ਟੂਰ ਨਾਲ ਦੇ ਨੇ, ਫਸਟ ਪਾਰਟੀ ਹੈ ਜੀ।
ਠੀਕ ਹੈ, ਠੀਕ ਹੈ। ਕਿ ਕਿੰਨੇ ਕਿੰਨੇ ਪੈਸੇ ਪਏ ਆ ਟਾਇਰ ਬਾਈ?
ਇਹਦੇ ਵੀ ਸੱਤਰ ਪੈਸੇ ਹੋਣਗੇ, ਉਹਦਾ ਵੱਧ ਆਪਾਂ ਘੱਟ ਕਹਿੰਦੇ ਆ, ਕਿਉਂਕਿ ਅਗਲਾ ਗਾਹਕ ਆ ਕੇ ਕਹੇ, ਹਾਂ ਅਗਲਾ ਕਹੇ ਵੀ ਵੱਧ ਨੇ ਜੀ।
ਠੀਕ। ਅੱਛਾ, ਹਾਂ, ਅੱਛਾ, ਇਹ ਨਾ ਕਹੇ ਵੀ ਬਾਈ ਇਹ ਤਾਂ ਘੱਟ ਨਿਕਲਿਆ। ਠੀਕ ਹੈ, ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ ਬਾਈ। ਠੀਕ ਹੈ, ਅਸੈਸਰੀ ਸੁਸਰੀ ਪੂਰੀ ਲੱਗੀ ਹੋਈ ਆ ਬਾਬੇ, ਆਹ ਡੈਕ ਡੁੱਕ ਲੱਗਿਆ ਹੋਇਆ, ਐਂਪ ਪੰਪ ਲੱਗਿਆ ਹੋਇਆ, ਪੂਰੀ ਘੈਂਟ ਗੱਲਬਾਤ ਹੈ।
ਹਾਂਜੀ ਹਾਂਜੀ। ਸਾਰਾ ਕੁਝ ਨਾਲ ਆ ਜੀ। ਹਾਂਜੀ ਹਾਂਜੀ, ਸਾਰਾ ਕੁਝ ਹੈ ਜੀ।
ਤੇ ਟਰੈਕਟਰ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਬਾਈ, ਰੇਟ ਦੇ ਹਿਸਾਬ ਨਾਲ ਤਾਂ ਜਮਾਂ ਹੀ ਸਾਫ਼ ਹੈ ਹਨਾ।
ਹਾਂਜੀ ਹਾਂਜੀ
ਰੇਟ ਕਿੰਨਾ ਬਾਈ ਇਹਦਾ?
ਹਾਂਜੀ ਹਾਂਜੀ। ਬਾਕੀ ਹੋਰ ਆ ਨਾ, ਇਹ ਸੀ ਆਰ ਡੀ ਆ ਗਈ, ਇਹ ਬੰਦ ਹੋ ਗਈ ਟਰੈਕਟਰ।
ਹੂੰ ਹੂੰ ਹਾਂ, ਫੋਰ ਬਾਈ ਫੋਰ, ਠੀਕ ਹੈ, ਜਿਹੜਾ ਵੱਡਾ ਟਰੈਕਟਰ ਮੰਨ ਕੇ ਚਲੋ ਬਵੰਜਾ।
ਹਾਂਜੀ ਹਾਂਜੀ।
ਹੂੰ, ਠੀਕ ਹੈ।
ਇਲੈਕਟ੍ਰੀਸ਼ਨ ਕਰਤੇ ਜੀ। ਹਾਂਜੀ।
ਕੀ ਕੀ ਰੇਟ ਕੀ ਹੈ ਬਾਈ ਇਹਦਾ?
ਇਹਦਾ ਹੈਗਾ ਜੀ ਨੌ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਨੌ ਪੈਂਹਠ ਬਾਈ, ਮੌਕੇ ਤੇ ਕੁਝ ਹੋ ਜਾਊਗਾ ਇੱਧਰ ਉੱਧਰ ਜੇ ਕੋਈ ਆਉਂਦਾ ਵੀਡੀਓ ਦੇਖ ਕੇ।
ਕਰਦਾ ਜੀ, ਕਰਦਾ ਕਰਦਾ ਹੀ ਕਰਦਾ, ਲੈਸ ਕਰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਆ ਜਾਓ ਬਾਈ ਅੱਗੇ ਆ ਜਾਓ। ਇਹ ਕਿਹੜਾ ਟਰੈਕਟਰ ਹੈ ਬਾਈ? ਦੋ ਹਜ਼ਾਰ ਤਿੰਨ ਮਾਡਲ, ਹਾਂ ਦੋ ਹਜ਼ਾਰ ਨੌ ਮਾਡਲ, ਸੌਰੀ।
ਇਹ ਨੌ ਮਾਡਲ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਨਿਊ ਹੋਲੈਂਡ। ਤੇ ਕੀ ਕੀ ਬਾਈ ਦਾ ਰੇਟ ਦੱਸ ਦਿਓ ਕੀ ਹੈ?
ਤਿੰਨ ਲੱਖ ਸੱਤਰ ਹਜ਼ਾਰ ਹੈ ਜੀ।
ਤਿੰਨ ਸੱਤਰ, ਠੀਕ ਹੈ।
ਹਾਂਜੀ।
ਇਹਦੇ ਬਾਰੇ ਵੀ ਦੱਸ ਦਿਓ ਬਾਈ ਗੱਲਬਾਤ ਕੀ ਹੈ। ਨੰਬਰ ਕਿੱਥੋਂ ਦਾ ਬਾਈ ਪਹਿਲਾਂ, ਸਭ ਤੋਂ ਪਹਿਲਾਂ?
ਫਸਟ ਪਾਰਟੀ ਹੁੰਦੇ ਨੇ ਜੀ।
ਠੀਕ ਹੈ, ਕਿੱਥੋਂ ਦਾ ਨੰਬਰ ਇਹ? ਅੱਛਾ, ਪੰਜਾਬ ਨੰਬਰ ਹੀ, ਜ਼ਿਆਦਾਤਰ ਪੰਜਾਬ ਨੰਬਰ ਹੀ ਮਿਲਣਗੇ ਮਿੱਤਰੋ ਤੁਹਾਨੂੰ ਬਰਨਾਲਾ ਮੰਡੀ ਦੇ ਵਿੱਚੋਂ।
ਹਾਂ, ਪੰਜਾਬ ਪੰਜਾਬ। ਆਪਾਂ ਹਰਿਆਣਾ ਲਿਆਉਂਦੇ ਨਹੀਂ ਜੀ, ਨਾ ਆਪਣੇ ਵਿਕਦਾ ਜੀ, ਹਰਿਆਣਾ, ਆਪਾਂ ਪੰਜਾਬ ਹੀ ਲੈਂਦੇ ਹਾਂ।
ਤੇ ਜੇ ਬਾਈ ਦੀ ਦੁਕਾਨ, ਹਾਂ, ਠੀਕ ਹੈ। ਇੱਕ ਬਾਈ ਹਨਾ ਮੈਂ ਖਾਸੀਅਤ ਦੇਖੀ ਹੈ ਵੀ ਹਰ ਇੱਕ ਟਰੈਕਟਰ ਦੇ ਜਿਹੜਾ ਤੁਹਾਡੇ ਕੋਲ ਟਰੈਕਟਰ ਖੜਾ, ਹਰ ਇੱਕ ਦੇ ਵੀ ਸਾਊਂਡ ਸਿਸਟਮ ਜਾਂ ਸਾਰੀ ਅਸੈਸਰੀ ਲੱਗੀ ਹੋਈ ਹੈ ਨਾ ਪ੍ਰੋਪਰ।
ਵਿੱਚ ਤਾਂ ਜੀ ਆਲਾ ਲਾ ਲੈਂਦਾ, ਆਪਾਂ ਲਾਉਂਦੇ ਨਹੀਂ, ਕੀ ਫਾਇਦਾ ਜੀ, ਪੈਰਾਂ 'ਚ ਵੱਜੀ ਜਾਊਗਾ, ਹਨਾ।
ਹਾਂ ਠੀਕ ਹੈ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਕੀ ਰੇਟ ਕੀ ਹੈ ਬਾਈ ਇਹਦਾ?
ਤਿੰਨ ਲੱਖ ਸੱਤਰ ਹਜ਼ਾਰ।
ਤਿੰਨ ਸੱਤਰ, ਦੋ ਹਜ਼ਾਰ ਨੌ ਮਾਡਲ, ਨਿਊ ਹੋਲੈਂਡ।
ਹਾਂਜੀ ਹਾਂਜੀ
ਤੇ ਅੱਗੇ ਆ ਜਾਓ ਬਾਈ, ਫਾਰਮ ਟਰੈਕ।
ਹਾਂਜੀ।
ਇਹ ਕਿਹੜਾ ਮਾਡਲ ਹੈ ਬਾਈ? ਪੰਦਰਾਂ।
ਪੰਦਰਾਂ ਜੀ ਇਹ, ਹਾਂਜੀ, ਪੰਜ ਪੱਚੀ ਹੈ ਜੀ ਇਹਦਾ ਪ੍ਰਾਈਸ।
ਠੀਕ ਹੈ, ਤੇ ਇਹਦੇ ਬਾਰੇ ਵੀ ਦੱਸ ਦਿਓ ਬਾਈ ਕੀ ਗੱਲਬਾਤ ਹੈ।
ਫਸਟ ਪਾਰਟੀ ਹੈ ਜੀ।
ਠੀਕ ਹੈ, ਇਹ ਵੀ ਫਸਟ ਕੁਆਲਿਟੀ ਹੈ ਤੇ ਇਹਦੇ ਵੀ ਸਾਰਾ ਕੁਝ ਹੀ ਲੱਗਿਆ ਹੋਇਆ ਹਨਾ, ਸਾਰੀ ਅਸੈਸਰੀ ਲੱਗੀ ਹੋਈ ਹੈ, ਡੈਕ ਡੁੱਕ।
ਹਾਂਜੀ ਹਾਂਜੀ। ਰੰਗ ਰੰਗ ਹਾਂਜੀ ਹਾਂਜੀ। ਰੰਗ ਪੇਂਟ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਹੈ ਨਾ, ਜਿੱਥੇ ਹੈਗਾ, ਜਿੱਥੋਂ ਲਿਆ ਹੋਇਆ ਲਿਆ ਹੋਇਆ ਜਿ ਹਾਂ ਹਾਂਜੀ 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 ਹਾਂਜੀ।
ਹੂੰ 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 ਠੀਕ ਹੈ, ਸਾਰਾ ਰੀਜਨਲ ਹੀ ਹੈ ਹਨਾ ਬਾਈ ਜਿਹੜਾ ਵੀ ਕੁਝ ਹੈਗਾ। ਠੀਕ ਹੈ ਠੀਕ ਹੈ। ਤੇ ਇਹਦਾ ਦੋ ਹਜ਼ਾਰ ਪੰਦਰਾਂ ਮਾਡਲ ਦਾ ਰੇਟ ਕੀ ਹੈ ਬਾਈ? ਪੰਜ ਪੰਜ ਪੱਚੀ।
ਪੱਚੀ ਜੀ।
ਠੀਕ ਹੈ, ਹਾਲਤ ਦੇ ਹਿਸਾਬ ਨਾਲ ਬਾਬੇ ਰੰਗ ਜਿਹੜਾ ਪੈਸੇ ਜਾਇਜ਼ ਨੇ।
ਹਾਂਜੀ ਹਾਂਜੀ, ਬਾਕੀ ਮੌਕੇ 'ਤੇ ਕਰ ਦਾਂਗੇ।
ਤੇ ਇੱਧਰ ਗਿਆਰਾਂ ਮਾਡਲ ਨਿਊ ਹੋਲੈਂਡ।
ਹਾਂਜੀ, ਹੌਲੈਂਡ ਆ ਜੀ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਇਹ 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 ਬਾਈ ਇਹ ਕੀ ਗੱਲਬਾਤ ਹੈ, ਇਹਦੇ ਬਾਰੇ ਵੀ ਦੱਸ ਦਿਓ ਮਾੜੀ ਜੀ।
ਥ੍ਰੀ ਸਪੀਡ ਦੇ ਵਿੱਚ ਹੈ ਜੀ।
ਇਹ ਥ੍ਰੀ ਸਪੀਡ ਹੈ।
ਹਾਂਜੀ ਹਾਂਜੀ।
ਠੀਕ ਹੈ।
ਟਾਇਰ ਟੂਰ ਤੁਹਾਡੇ ਸਾਹਮਣੇ ਹੀ ਨੇ, ਮਗਰਲੇ ਨਵੇਂ ਨੇ।
ਹੂੰ ਰੇਟ ਰੇਟ ਬਾਈ ਕੀ ਹੈ ਇਹਦਾ? ਚਾਰ ਪੰਦਰਾਂ, ਚਾਰ ਪੰਦਰਾਂ ਰੇਟ ਹੈ ਬਾਈ।
ਚਾਰ, ਹਾਂਜੀ ਹਾਂਜੀ, ਨਵੇਂ ਨੇ ਜੀ, ਗੁੱਡੀਅਰ ਦੇ।
ਟਾਇਰ ਇਹਦੇ ਕਿੰਨੇ ਕੁ ਮੰਨਦੇ ਹੋ ਤੁਸੀਂ? ਅੱਛਾ, ਨਵੇਂ ਟਾਇਰ ਨੇ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਰੇਟ ਦੇ ਹਿਸਾਬ ਨਾਲ ਬਾਈ ਠੀਕ ਹੈ ਹਨਾ, ਜਾਇਜ਼ ਹੈ।
ਹਾਂਜੀ ਹਾਂਜੀ।
ਠੀਕ ਹੈ, ਇੱਧਰ ਆ ਜਾਓ ਬਾਈ। ਇਹ ਕਿਹੜਾ ਮਾਡਲ ਹੈ ਬਾਈ? ਛੱਤੀ ਤੀਹ।
ਇਹ ਉੱਨੀ ਹੈ ਜੀ, ਉੱਨੀ ਹੈ ਜੀ।
ਇਹ ਉੱਨੀ ਮਾਡਲ ਹੈ ਬਾਈ, ਨਿਊ ਹੋਲੈਂਡ ਉੱਨੀ ਮਾਡਲ।
ਹਾਂਜੀ ਹਾਂਜੀ ਹਾਂਜੀ।
ਕੀ ਗੱਲਬਾਤ ਆ ਬਾਈ, ਸਾਰੀ ਗੱਲਬਾਤ ਦੱਸ ਦਿਓ।
ਸਪੈਸ਼ਲ ਐਡੀਸ਼ਨ ਆ ਜੀ, ਸਪੈਸ਼ਲ ਐਡੀਸ਼ਨ ਆ ਜੀ।
ਠੀਕ ਹੈ ਠੀਕ ਹੈ,
ਫਸਟ ਪਾਰਟੀ ਹੈ। ਟਾਇਰ ਟੂਰ ਤੁਹਾਡੇ ਸਾਹਮਣੇ ਹੀ ਨੇ ਜੀ।
ਹਾਂ ਹੂੰ
ਰੰਗ ਪੇਂਟ ਵੀ ਸਾਤਰੀ ਇਹਦੇ ਹੈਗੀ ਆ, ਡੈਕ ਹੈ ਨਹੀਂਗਾ।
ਠੀਕ ਹੈ, ਡੈਕ ਹੈ ਹੀ ਨਹੀਂ ਇਹਦੇ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਬਾਕੀ ਆਪਾਂ ਕਰਨਾ ਵੀ ਕੀ ਹੈ ਯਾਰ, ਤੁਹਾਨੂੰ ਪਹਿਲਾਂ ਹੀ ਦੱਸਿਆ।
ਹੂੰ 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 ਰੇਟ ਬਾਈ ਦੱਸ ਦੇ ਇਹਦਾ ਸੱਤ ਦਸ, ਉੱਨੀ ਮਾਡਲ ਨਿਊ ਹੋਲੈਂਡ ਛੱਤੀ ਤੀਹ।
ਹਾਂਜੀ।
ਤੇ ਇੱਧਰ ਆ ਜਾਓ ਬਾਬੇ, ਇੱਧਰ ਦਿਖਾਉਣੇ ਆਪਾਂ ਦੋ ਹਜ਼ਾਰ ਇੱਕੀ ਮਾਡਲ
ਇੱਕੀ ਮਾਡਲ ਹੈ ਜੀ, ਚੁਰੰਜਾ ਜ਼ੀਰੋ ਪੰਜ।
ਜੌਂਡੀਅਰ।
ਹਾਂਜੀ ਹਾਂਜੀ।
ਕੀ ਗੱਲਬਾਤ ਆ ਬਾਈ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀ ਫਸਟ ਕੁਆਲਿਟੀ ਹੈ ਜੀ।
ਫਸਟ ਕੁਆਲਿਟੀ। ਇਹ ਕਿੱਥੋਂ ਦਾ ਨੰਬਰ ਆ ਬਈ?
ਹਾਂਜੀ ਹਾਂਜੀ
ਬਠਿੰਡੇ ਦਾ ਨੰਬਰ।
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਗੱਲਬਾਤ ਆ ਬਾਈ, ਆਜੋ ਟਾਇਰ ਦਿਖਾ ਦਿਓ ਇਹਦੇ।
ਟਾਇਰ ਟੂਰ ਨਾਲ ਦੀ ਨੇ ਜੀ,
ਜੇ ਬਾਈ ਰੇਟ ਦੇ ਹਿਸਾਬ ਨਾਲ ਗੱਲ ਕਰ ਲਈਏ ਤਾਂ ਸਾਫ ਪਿਆ ਹਨਾ ਟਰੈਕਟਰ।
ਖੁੱਲਦਾ ਹਿੱਸਾ ਜੀ।
ਹਾਂ,
ਠੀਕ ਹੈ ਜੀ।
ਤੇ ਸਾਰਾ ਕੁਝ ਲੱਗੀ, ਅਸੈਸਰੀ ਲੱਗੀ ਹੋਈ ਹੈ ਹਨਾ ਬਾਈ।
ਹਾਂ, ਅਸੈਸਰੀ ਸਤਰੀ ਸੁਤਰੀ ਨਾਲ ਦੀ ਹੈ ਜੀ।
ਠੀਕ ਹੈ। ਟਾਇਰ ਕਿੰਨੇ ਕੁ ਮੰਨਦੇ ਹੋ ਬਾਈ ਇਹਦੇ?
ਸੌ ਘੰਟਾ ਚੱਲਿਆ ਹੋਇਆ ਜੀ।
ਸੌ ਘੰਟਾ ਚੱਲਿਆ ਬਸ।
ਹਾਂਜੀ ਹਾਂ।
ਠੀਕ ਹੈ, ਟਾਇਰ ਤਾਂ ਫਿਰ ਪੂਰੀ ਪਏ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਧਰ ਆ ਗਿਆ ਬਾਈ ਏਸੀ ਵਾਲਾ ਹਨਾ, ਜਿਹਨੂੰ ਕਹਿ ਦਿੰਦੇ ਆਪਾਂ ਕਾਰ ਕਾਰ ਵਾਲਾ ਕੰਮ ਕਰਤਾ ਹਨਾ ਬਾਈ।
ਏਸੀ ਕੈਬਨ ਵਾਲਾ, ਹਾਂਜੀ ਹਾਂਜੀ ਹਾਂਜੀ। ਜਮਾ ਸਿਸਟਮ ਬੜਾ ਤਕੜਾ ਜੀ ਵਿੱਚ, ਕੈਮਰਾ ਕੁਮਰਾ ਵੀ ਲੱਗਿਆ ਹੋਇਆ ਬਾਈ, ਉਹ ਦੇਖੋ।
ਦੋ ਹਜ਼ਾਰ ਉੱਨੀ ਮਾਡਲ ਹੈ। ਤੇ ਅੱਛਾ, ਕੈਮਰਾ ਵੀ ਲੱਗਿਆ ਹੋਇਆ, ਫਿਰ ਤਾਂ ਬਾਈ ਸਿਰੇ ਕਰਾਇਆ ਪਿਆ ਹਨਾ ਕੰਮ।
ਹਾਂਜੀ ਹਾਂਜੀ ਹਾਂ। ਆਹ ਦੇਖੋ ਤੁਸੀਂ,
ਤੇ ਆਪਾਂ ਬਾਈ ਦਿਖਾ ਦਈਏ ਸਾਰੀ ਗੱਲਬਾਤ। ਆ ਜਾਓ ਮਿੱਤਰੋ। ਇਹ ਵਾਹ ਜੀ ਵਾਹ।
ਥੋੜੇ ਘੰਟੇ ਚੱਲਿਆ ਹੋਇਆ।
ਅੱਛਾ, ਇੱਕ ਵਾਰੀ ਦਿਖਾ ਦਈਏ ਹਨਾ ਬਾਈ ਆਪਾਂ।
ਆਹ ਕੈਮਰਾ ਗਾ ਇਹਦਾ, ਇੱਧਰ ਨੂੰ ਲੱਗਿਆ ਹੋਇਆ।
ਇਹ ਪਿੱਛੇ ਕੈਮਰਾ ਲੱਗਿਆ ਹੋਇਆ ਬਾਈ।
ਹਾਂਜੀ ਹਾਂਜੀ, ਗੱਡੀ ਵਾਲਾ ਸਿਸਟਮ ਜੋ ਬੈਕ ਕਰਦੇ ਆ ਜੀ, ਆਹ ਐਲ ਸੀ ਡੀ ਲੱਗੀ ਹੋਈ ਆ।
ਠੀਕ ਹੈ। ਤੇ ਅੱਛਾ, ਇਹ ਐਲ ਈ ਡੀ ਲੱਗੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇੱਧਰ ਡੈਕ ਡੁੱਕ ਲੱਗਿਆ ਹੋਇਆ ਹੈ।
ਸਾਰਾ ਕੁਝ ਆ ਜੀ, ਸਾਰਾ ਕੁਝ ਆ।
ਠੀਕ ਹੈ। ਤੇ ਬਾਈ ਕਿੰਨੇ ਘੰਟੇ ਚੱਲਿਆ ਮਾੜਾ ਦਿਖਾ ਦਈਏ ਆਪਾਂ।
ਆਹ ਦੇਖੋ। ਹਾਂ ਹਾਂ, ਦਿਖਾਓ ਜੀ।
ਲਓ ਬਾਬਿਓ, ਆਹ ਚੱਲਿਆ ਘੰਟੇ ਸਿਰਫ ਕਿੰਨੇ ਦਿਖਾ ਰਿਹਾ ਬਾਈ?
ਯਾਰ ਅੱਠ ਸੌ ਦੇ ਇਕਾਨਵੇਂ ਹੈ ਜੀ।
ਅੱਠ ਸੌ ਇਕਾਨਵੇਂ ਹਨਾ?
ਹਾਂਜੀ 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 ਹਾਂਜੀ
ਅੱਠ ਸੌ ਇਕਾਨਵੇਂ ਹਨਾ? ਬਸ ਇੰਨਾ ਕੀ ਚੱਲਿਆ ਬਾਈ, ਚੱਲਿਆ ਸਾਰਾ ਓਰੀਜਨਲ ਹੈ। ਤੇ ਤੁਸੀਂ ਆਹ ਵਿੱਚੋਂ ਦੇਖ ਲਓ, ਸਾਰੀ ਕੰਡੀਸ਼ਨ ਘੈਂਟ ਗੱਲਬਾਤ ਹੈ।
ਹਾਂਜੀ ਹਾਂਜੀ
ਤੇ ਏਸੀ ਜਿਹੜਾ ਹੈ ਕੈਬਨ ਲੱਗਿਆ ਹੋਇਆ ਤੇ ਸਾਰੀ ਗੱਲਬਾਤ ਵਧੀਆ ਹੈ। ਤੇ ਬਾਈ ਮਾਡਲ ਕਿਹੜਾ ਦੱਸਿਆ ਇਹ? ਇਹ ਮਾਡਲ ਆਪਾਂ ਲਿਖਿਆ ਸੀਗਾ ਉੱਨੀ ਮਾਡਲ, ਠੀਕ ਹੈ।
ਇੱਕ ਮਿੰਟ, ਉੱਨੀ ਹੈ ਜੀ, ਉੱਨੀ।
ਰੇਟ ਬਾਈ ਨੌ ਪੰਤਾਲੀ, ਠੀਕ, ਇਹ ਸਾਰਾ ਕੁਝ ਨਾਲ ਦਾ ਹੀ ਹੈ ਬਾਈ, ਠੀਕ ਹੈ।
ਟਾਇਰ ਟਾਇਰ ਟੂਰ ਨਾਲ ਦੀ ਨਹੀਂ ਸਾਰੇ। ਹਾਂਜੀ ਹਾਂਜੀ ਹਾਂਜੀ
ਬਾਈ ਰੇਟ ਦੀ ਗੱਲ ਕਰ ਲਈਏ ਹਨਾ, ਨੌ ਪੰਤਾਲੀ ਲਿਖਿਆ ਆਪਾਂ, ਮੌਕੇ ਤੇ ਹੋ ਜਾਊਗਾ ਇੱਧਰ ਉੱਧਰ, ਠੀਕ ਹੈ।
ਕੋਈ ਨਾ ਜੀ, ਮੌਕੇ ਤੇ ਕਰ ਲਾਂਗੇ ਘੱਟ ਵੱਧ। ਹਾਂਜੀ ਹਾਂਜੀ ਹਾਂਜੀ
ਜੇ ਮਿੱਤਰੋ ਵੀਡੀਓ ਦੇਖ ਕੇ ਆਉਣੇ ਹੋ ਤਾਂ ਰੇਟ ਇੱਧਰ ਉੱਧਰ ਹੋ ਜਾਊਗਾ, ਬਾਈ ਕਹਿੰਦਾ ਕੋਈ ਚੱਕਰ ਨਹੀਂ। ਇੱਕ ਵਾਰੀ ਆਪਾਂ ਕੰਡੀਸ਼ਨ ਦਿਖਾ ਦਈਏ ਟਰੈਕਟਰਾਂ ਦੀ ਕੰਡੀਸ਼ਨ ਰੇਟ ਦੇ ਹਿਸਾਬ ਨਾਲ।
ਹਾਂਜੀ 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 ਇਹ ਰਾਤ ਹੀ ਲਿਆਏ ਆਪਾਂ, ਕੱਲਾ ਘਰੇ ਪਾਣੀ ਮਾਰ ਕੇ ਹੱਕ ਕੇ ਲਿਆਏ ਜੀ, ਕੋਈ ਰੰਗ ਪੇਂਟ ਕਿਤੇ ਨਹੀਂ ਹੈਗਾ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਤੇ ਬਾਈ ਆਪਾਂ ਜੇ ਪੈਸਿਆਂ ਦੇ ਹਿਸਾਬ ਨਾਲ ਗੱਲ ਕਰ ਲਈਏ, ਮਾਡਲ ਦੇ ਕੰਪੈਰੀਜ਼ਨ ਕਰ ਲਈਏ ਤਾਂ ਜਾਇਜ਼ ਰੇਟ ਹੈ ਹਨਾ ਬਾਈ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਧਰ ਵੀ ਬਾਈ ਸਾਫ਼ ਹੈ ਤੇ ਬਾਈਆਂ ਦਾ ਉੱਪਰ ਆਪਾਂ ਨੰਬਰ ਮੈਂਸ਼ਨ ਕਰਾਂਗੇ ਤੇ ਜਿਹੜੇ ਬਾਈ ਨੇ ਵੀ ਆਉਣਾ ਤਾਂ ਬਾਈ ਦੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਿਓ। ਬਾਈ ਇੱਕ ਵਾਰੀ ਐਡਰੈਸ ਦੱਸ ਦੇ, ਆਪਣੀ ਸ਼ਾਪ ਹੈ ਕਿੱਥੇ, ਕਿੱਥੇ ਜੇ ਬਾਈ ਪ੍ਰੋਪਰ ਐਡਰੈਸ?
ਅੰਡੇ ਹੈ ਜੀ ਆਪਣਾ ਜੀ। ਜਦੋਂ ਆਪਾਂ ਉਧਰ ਆਉਣੇ ਆ ਜੀ ਖੁੱਡੀ ਰੋਡ ਤੋਂ, ਗ੍ਰਿਡ ਕੋਲੇ ਹੈ ਜੀ ਘਰ।
ਹੂੰ ਠੀਕ ਹੈ ਬਾਈ। ਇੱਕ ਆਪਾਂ ਆਪਣੇ ਕੋਲ ਬੰਦਾ ਜੇ ਆਉਂਦਾ, ਜੇ ਮੰਨ ਕੇ ਚਲੋ ਲੋਨ ਦਾ ਕੀ ਕੀ ਆਪਣਾ ਪ੍ਰੋਸੀਜਰ ਹੁੰਦਾ, ਕਿੱਥੋਂ ਤੱਕ ਬਾਈ?
ਕਰਵਾ ਦਾਂਗੇ ਲੋਨ ਤਾਂ।
ਵੀ ਮੰਨ ਕੇ ਚਲੋ ਪੂਰੇ ਪੰਜਾਬ ਚੋਂ ਜਾਂ ਕੋਈ ਲਿਮਟਿਡ ਤੁਹਾਡਾ ਏਰੀਆ ਹੁੰਦਾ?
ਨਹੀਂ, ਪੰਜਾਬ ਪੰਜਾਬ ਚੋਂ ਜੀ।
ਇਕੱਲੇ ਪੰਜਾਬ ਚੋਂ, ਠੀਕ ਹੈ।
ਹਾਂਜੀ, ਬਾਹਰਲੇ ਏਰੀਏ ਤੋਂ ਹੁੰਦਾ ਨਹੀਂ ਜੀ।
ਲਓ ਬਾਬੇ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਤੁਹਾਡਾ ਸਾਰਾ ਕੁਝ ਸਹੀ ਹੋਣਾ ਚਾਹੀਦਾ ਤਾਂ ਤੁਹਾਡਾ ਲੋਨ ਵੀ ਹੋ ਜਾਊਗਾ, ਤੁਸੀਂ ਆ ਸਕਦੇ ਹੋ।
ਹਾਂਜੀ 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 ਹਾਂਜੀ।
ਬਾਈ ਦਾ ਨੰਬਰ ਉੱਪਰ ਮੈਂਸ਼ਨ ਕਰਾਂਗੇ ਤਾਂ ਬਾਈ ਨਾਲ ਗੱਲ ਕਰ ਲਓ ਤੁਸੀਂ।